ਉਹ ਦੇਖੋ ਪਿੱਛੇ ਪੜ੍ਹ ਲਓ, ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ ਕੌਣ ਇਨਸਾਨ ਬੈਠਦਾ ਇੰਨੀ ਦੇਰ? ਮੈਂ ਆਪ ਕੋਲੋਂ ਪੁੱਛਣਾ ਚਾਹਨਾ। ਲੇਕਿਨ ਇਹ ਉਦੋਂ ਤੋਂ ਲੈ ਕੇ ਹੁਣ ਤੱਕ ਬੈਠੇ ਆ। ਭਾਈ ਜਗਜੀਤ ਸਿੰਘ ਡੱਲੇਵਾਲ ਕੌਮੀ ਪ੍ਰਧਾਨ, ਇਹਨਾਂ ਦੀ ਆਪਸ ਗੱਲਬਾਤ ਹੋਈ ਹੈ ਤੇ ਫਿਰ ਇਹ ਇੱਥੇ ਆਏ ਨੇ। ਹੁਣ ਮਹਾਪੰਚਾਇਤ ਜਿਹੜੀ ਹੈ ਵਿੱਚ ਧਾਰਮਿਕ ਜਥੇਬੰਦੀਆਂ ਵੀ ਆਈਆਂ ਨੇ, ਹੋਰ ਵੀ ਜਥੇਬੰਦੀਆਂ ਆਈਆਂ ਨੇ। ਸਭ ਨੂੰ ਅਸੀਂ ਮੁਬਾਰਕ ਦਿੰਦੇ ਆ, ਕਿਉਂਕਿ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੁੰਦੇ ਗੌਰਮੈਂਟ ਨੂੰ ਹਿਲਾ ਨਹੀਂ ਸਕਦੇ ਅਸੀਂ। ਜਦ ਸਾਰੇ ਇਕੱਠੇ ਹੋ ਗਏ, ਇਹ ਜਿਹੜੇ ਚਮਚੇ ਨੇ, ਚਮਚੇ ਕਿਹੜੇ ਨੇ? ਆ ਜਿਹੜੇ ਮਾਰ ਕੇ ਮਾਰਦੇ ਨੇ, ਇਹ ਵੱਡੇ ਚਮਚੇ ਆ। ਜਿਹੜੇ ਗ੍ਰਹਿ ਮੰਤਰੀ ਹੈ ਉਹ ਸਭ ਕੁਛ ਉਹ ਕਰਾਂਦਾ ਹੈ, ਸੀਐਮ ਜਿਹੜਾ ਉਹ ਕਰਾਂਦਾ ਹੈ। ਕੌਣ ਕਹਿੰਦਾ ਨਹੀਂ ਕਰਾਉਂਦਾ? ਅਸੀਂ ਕਹਿੰਦੇ ਖੁਦ ਕਰਾਉਂਦੇ ਨੇ। ਬਾਕੀ ਜਿਹਨੇ ਗੋਲੀਆਂ ਮਾਰਦੇ ਨੇ, ਗੋਲੀਆਂ ਮਾਰਨ ਵਾਲਿਆਂ ਨੂੰ ਇਹ ਮਰਾਉਂਦੇ ਆ, ਕੋਈ ਨਹੀਂ ਮਰਾਉਂਦਾ। ਲੇਕਿਨ ਸਾਨੂੰ ਆਪਣੇ ਆਪ ਇੱਕ ਜਗ੍ਹਾ ਤੇ ਇਕੱਠੇ ਹੋਣਾ ਪਏਗਾ, ਇੱਕ ਜਗ੍ਹਾ ਤੇ ਇਕੱਠੇ ਹੋਣਾ ਪਏਗਾ। ਜਿੱਦਾਂ ਬਲਦੇਵ ਸਿੰਘ ਵਡਾਲਾ ਸਾਹਿਬ ਜਿੰਨਾ ਉਹ ਕਰਦੇ ਪਏ ਨੇ, ਉਹਨਾਂ ਦਿਨ ਰਾਤ ਨਹੀਂ ਦੇਖਿਆ। ਗੁਰੂ ਸਾਹਿਬ ਨਾਲੋਂ ਵੱਡਾ ਕੋਈ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਉਹ ਕਿੰਨਾ ਚੋਰੀ ਕੀਤੇ ਆ, ਉਹ ਚੋਰੀ ਇਹਨਾਂ ਨੇ ਕਰਾਏ ਆ। ਉਹਨਾਂ ਨੂੰ ਗੌ ਕੌਣ ਬਚਾਉਂਦੀ ਵੀ ਹੈ? ਗੌਰਮੈਂਟ। ਜਿਹੜੀ ਗੌਰਮੈਂਟ ਜਿਨ੍ਹਾਂ ਅਸੀਂ ਵੋਟਾਂ ਪਾਉਂਦੇ ਆ, ਜਿਹੜੇ ਵੋਟਾਂ ਲੈਣ ਆਉਂਦੇ ਆ, ਉਹਨਾਂ ਦੇ ਗਲ 'ਚ ਹਾਰ ਕਿਹੜੇ ਪਾਉਣੇ ਆ, ਇਹ ਸੁਣ ਲਓ ਤੁਸੀਂ, ਜੁੱਤੀਆਂ ਦੇ ਹਾਰ ਪਾਓ ਉਹਨਾਂ ਦੇ। ਇਹ ਕੋਈ ਗੌਰਮੈਂਟ ਸਾਡੇ ਘਰ ਦੀ ਹੈ ਨਹੀਂ, ਇਹ ਗੌਰਮੈਂਟ ਆਪਣੇ ਦੇਸ਼ ਦੀ ਹੈ। ਹੁਣ ਦੇਖੋ ਜਿਹੜਾ ਕੋਈ ਬਣਦਾ ਉਹੀ ਬਣਦਾ। ਜਿਹੜਾ ਤੁਹਾਡੇ ਪਿੰਡਾਂ 'ਚ ਆਏਗਾ ਉਹਨੂੰ ਜੁੱਤੀਆਂ ਦੇ ਹਾਰ ਪਾਇਓ ਜੇ, ਹੋਰ ਕੁਛ ਨਾ ਪਾਇਓ ਜੇ। ਜਿਹੜਾ ਚੰਗਾ ਬੰਦਾ ਹੈ ਉਹਨੂੰ ਵੋਟ ਪਾਇਓ। ਜਿੱਦਾਂ ਸ਼ੇਰੇ ਪੰਜਾਬ ਹੋ ਗਿਆ, ਭਾਈ ਬਲਦੇਵ ਸਿੰਘ ਵਡਾਲਾ ਹੋ ਗਿਆ ਤੇ ਭਾਈ ਸਾਹਿਬ ਜਗਜੀਤ ਸਿੰਘ ਡੱਲੇਵਾਲ ਹੋ ਗਿਆ, ਹੋਰ ਜਿਹੜੇ ਸੱਚੇ ਪਾਰਟੀਆਂ ਨੇ ਉਹਨਾਂ ਦੇ ਬੰਦੇ ਹੋਣੇ ਚਾਹੀਦੇ ਆ। ਅਸੀਂ ਇੰਨਾ ਹੀ ਕਹਿੰਦੇ ਆ ਵੀ ਆਪਣੇ ਆਪ ਨੂੰ ਠੀਕ ਰੱਖੋ। ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ, ਲਾਰੇ ਲਾ ਦਿੰਦੇ ਆ, ਲਾਰਿਆਂ 'ਚ ਕੁਛ ਨਹੀਂ ਮਿਲਦਾ ਸਾਨੂੰ।
ਜੋ ਕਿ ਸਾਢੇ ਪੰਜ ਸਾਲ ਦਾ ਸਮਾਂ ਹੋ ਗਿਆ ਹੈ, ਇਹ ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਚੱਲ ਰਿਹਾ ਹੈ। ਜਦੋਂ ਮੋਰਚਾ ਲਾਇਆ ਸੀ ਉਦੋਂ ਦਾਸ ਨੇ ਸਾਰੀਆਂ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਤੇ ਬੜੀ ਵਾਰੀ ਪਹਿਲੋਂ ਅੰਮ੍ਰਿਤਸਰ ਦੇ ਵਿੱਚ ਮੀਟਿੰਗਾਂ ਕੀਤੀਆਂ, ਸ਼੍ਰੋਮਣੀ ਕਮੇਟੀ ਨੂੰ ਮੰਗ ਪੱਤਰ ਦਿੱਤੇ ਗਏ। ਉਦੋਂ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਸੀ, ਇੱਥੋਂ ਦੇ ਪ੍ਰਸ਼ਾਸਨ ਨੂੰ ਦਿੱਤੇ ਗਏ ਵੀ ਜਿਹੜੇ ਤਿੰਨ ਸੌ ਅਠਾਈ ਸਰੂਪ ਇਹਨਾਂ ਆਪ ਹੀ ਇਨਕੁਆਰੀ ਕਰਾਈ। ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ, ਈਸ਼ਰ ਸਿੰਘ ਨੂੰ ਇਹਦਾ ਇੰਚਾਰਜ ਲਾਇਆ ਗਿਆ।
ਤੇ ਬਾਅਦ ਵਿੱਚ ਉਹਨੇ ਰਿਪੋਰਟ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤੀ। ਗਿਆਨੀ ਹਰਪ੍ਰੀਤ ਸਿੰਘ ਨੇ ਉਹ ਰਿਪੋਰਟ ਸ਼੍ਰੋਮਣੀ ਕਮੇਟੀ ਨੂੰ ਦਿੱਤੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਮੀਟਿੰਗ ਕੀਤੀ, ਮੀਡੀਆ ਕਾਨਫਰੰਸ ਕੀਤੀ ਵੀ ਇਹਨਾਂ ਬੰਦਿਆਂ ਤੇ ਅਸੀਂ ਪਰਚਾ ਦਰਜ ਕਰਾਂਗੇ, ਇਹ ਬੰਦੇ ਹੀ ਡਿਸਮਿਸ ਕਰਾਂਗੇ। ਫਿਰ ਨਾ ਕੋਈ ਬੰਦੇ ਤੇ ਪਰਚਾ ਦਰਜ ਹੋਇਆ, ਨਾ ਕੋਈ ਬੰਦਾ ਡਿਸਮਿਸ ਹੋਇਆ। ਫਿਰ ਸਾਨੂੰ ਮਜਬੂਰਨ ਇਹਨਾਂ ਦੇ ਗੇਟ ਅੱਗੇ ਉੱਥੇ ਮੋਰਚਾ ਲਾਉਣਾ ਪਿਆ। ਉੱਥੇ ਵੀ ਸਾਡੇ ਨਾਲ ਇਹਨਾਂ ਚਾਰ ਵਾਰੀ ਮੀਟਿੰਗਾਂ ਕੀਤੀਆਂ ਉਹ ਦਫ਼ਤਰ ਦੇ ਵਿੱਚ, ਅਸੀਂ ਇੰਨੇ ਦਿਨਾਂ 'ਚ ਕਾਰਵਾਈ ਕਰ ਦਿਆਂਗੇ, ਇੰਨੇ ਦਿਨਾਂ 'ਚ ਕਾਰਵਾਈ ਕਰ ਦਿਆਂਗੇ। ਦੋ ਕੁ ਮਿੰਟ ਮੈਂ ਇਸ ਮੋਰਚੇ ਬਾਰੇ ਗੱਲ ਦੱਸ ਦਿਆਂ ਸਾਰੀ। ਇਸ ਬੰਦੇ ਨੇ, ਈਸ਼ਰ ਸਿੰਘ ਨੇ ਇਨਕੁਆਇਰੀ ਕੀਤੀ ਸੀ ਹੈਦਰਾਬਾਦ ਵਾਲੇ ਨੇ, ਕਿਹੜਾ ਜੱਜ ਲੱਗਾ ਸੀਗਾ, ਉਹਦੇ ਨਾਲ ਸਾਡੀ ਮੀਟਿੰਗ ਦਮਦਮਾ ਸਾਹਿਬ ਮਸਤੂਆਣਾ ਬੁੰਗੇ ਵਿੱਚ ਹੋਈ। ਉਹ ਬੰਦਾ ਕਹਿੰਦਾ ਜੇ ਮੈਨੂੰ ਸਹੀ ਇਨਕੁਆਇਰੀ ਕਰਨ ਦਿੰਦੇ, ਇੱਕ ਹਜ਼ਾਰ ਸਰੂਪ ਤੋਂ ਵੱਧ ਸਰੂਪ ਸੀ ਮਹਾਰਾਜ ਦੇ ਤੇ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਅੰਗ ਸੀ ਕਿਹੜੇ ਕਿੰਨਾ ਦੀ, ਇਹਨਾਂ ਸਾਨੂੰ ਵਿੱਚੇ ਇਨਕੁਆਇਰੀ ਰੋਕੀ ਗਈ। ਦਬਾਅ ਉਹਨੇ ਸਾਨੂੰ ਰਿਕਾਰਡਿੰਗਾਂ ਬੜਾ ਕੁਝ ਦਿਖਾਇਆ ਵੀ ਮੇਰੇ ਕੋਲ ਆ ਪ੍ਰੂਫ ਪੈਣ, ਪਰ ਮੇਰਾ ਇਹਨਾਂ ਵਿੱਚੇ ਹੀ ਮੇਰੀ ਭਾਈ ਜ਼ਬਾਨ ਬੰਦ ਕਰ ਦਿੱਤੀ ਆ। ਤੇ ਬਾਅਦ ਵਿੱਚ ਉਸ ਦਿਨ ਵਾਰੀ ਵੀ ਜਿਸ ਦਿਨ ਸਾਡੇ ਤੇ ਹਮਲਾ ਹੋਇਆ ਮੇਰੀ ਸੀਗੀ, ਉੱਥੇ ਮੋਰਚੇ ਦੀ ਜ਼ਿੰਮੇਵਾਰੀ ਮੇਰੀ ਸੀਗੀ ਤੇ ਉਹ ਆਪਣੇ ਦਿਨ ਬੂਹੇ ਗਲਾਇਸ ਆ। ਇਹਨਾਂ ਕਮ ਤੋਂ ਕਮ ਦੋ ਹਜ਼ਾਰ ਬੰਦਾ ਇਹਨਾਂ ਆਪਣੇ ਗੁੰਡੇ ਸੱਦ ਕੇ ਇੱਕ ਇੱਕ ਬੰਦੇ ਨੂੰ ਵੀਹ ਵੀਹ ਬੰਦੇ ਚੁੱਕ ਕੇ ਅੰਦਰ ਲਗਾਏ। ਉੱਥੇ ਮੇਰੀਆਂ ਭੈਣਾਂ ਬੈਠੀਆਂ ਨੇ, ਕੋਈ ਮਾਤਾਵਾਂ ਬੈਠੀਆਂ ਨੇ, ਆ ਬਾਹਰ ਭੈਣ ਮਾਤਾ ਬੈਠੀ ਆ। ਭੈਣਾਂ ਨੂੰ ਕਹਿੰਦੇ ਤੁਸੀਂ ਥੁੱਕ ਕੇ ਚੱਟੋ। ਇੱਕ ਭੈਣ ਨੂੰ ਕੁੱਟਣ ਲਈ ਵੀਹ ਵੀਹ ਬੀਬੀਆਂ, ਵੀਹ ਵੀਹ ਜਨਾਨੀਆਂ ਨਾਲ ਦੀ ਟੈਕਸ ਫੋਰਸ ਦੀਆਂ ਇੱਕ ਭੈਣ ਨੂੰ ਤਸ਼ੱਦਦ ਕਰਨ ਲਈ ਵੀਹ ਵੀਹ ਔਰਤਾਂ ਲਾਈਆਂ ਗਈਆਂ ਤੇ ਇਹਨਾਂ ਤਸ਼ੱਦਦ ਕੀਤਾ ਸਾਨੂੰ। ਦਸ ਵਜੇ ਦੇ ਕੁੱਟਣ ਲੱਗੇ, ਰਾਤੀ ਸੱਤ ਵੱਜ ਗਏ। ਆ ਬਾਂਹ ਮੇਰੀ ਉੱਤੇ ਟੁੱਟੀ, ਇੱਥੇ ਸਾਰਾ ਤਾਰ ਪਈ ਹੋਈ ਹੈ। ਇਹਨਾਂ ਦੇ ਸਿਰ ਦੇ ਵਿੱਚ ਇੰਨਾ ਤਸ਼ੱਦਦ ਕੀਤਾ ਕੋਈ ਮੈਂ ਦੱਸ ਨਹੀਂ ਸਕਦਾ। ਫਿਰ ਉਦੋਂ ਕਿਹੜੀ ਅੱਜ ਸਰਕਾਰ ਆ, ਇਹ ਸਰਕਾਰ ਦੇ ਸਾਰੇ ਨੁਮਾਇੰਦੇ ਸਾਡੇ ਕੋਲ ਹਸਪਤਾਲ ਜਾਂਦੇ ਸੀ। ਆ ਕੁਲਤਾਰ ਸੰਧਵਾਂ ਜਿਹੜਾ ਸਪੀਕਰ ਆ, ਦੋ ਵਾਰੀ ਮੇਰੇ ਕੋਲ ਹਸਪਤਾਲ ਗਿਆ, ਨਾਲੇ ਭਾਈ ਬਲਦੇਵ ਸਿੰਘ ਸਰਸਾ ਹੋਰ ਸਿੰਘ, ਵੀ ਅਸੀਂ ਇੱਕ ਇੱਕ ਬੰਦੇ ਦਾ ਤੁਹਾਨੂੰ ਇਨਸਾਫ ਦਵਾਵਾਂਗੇ। ਵੀਰੋ, ਪੰਜ ਸਾਲ ਹੋ ਗਏ ਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਭਾਈ ਬਲਦੇਵ ਸਿੰਘ ਬੰਡਾਲੇ ਦਾ ਧੰਨਵਾਦ ਕਰਦਾ ਹਾਂ, ਜਿਹੜਾ ਪੰਜ ਸਾਲ ਤੋਂ ਵੱਧ ਸਮੇਂ ਤੇ ਇੱਥੇ ਥੜੇ ਤੇ ਬੈਠਾ ਹੋਇਆ ਹੈ। ਪੰਥ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤਿੰਨ ਸੌ ਅਠਾਈ ਸਰੂਪਾਂ ਸਾਡਾ ਗੁਰੂ ਦੇ ਕੰਗ ਹੋਵੇ ਨੇ, ਕੰਗ ਇੱਕ ਅੱਖਰ ਵੀ ਸਾਡੀ ਜਾਨ ਤੋਂ ਵੱਧ ਪਿਆਰਾ ਹੋਣਾ ਚਾਹੀਦਾ ਹੈ। ਫਿਰ ਅਸੀਂ ਸਾਰੇ ਰਲ ਕੇ ਕਿਵੇਂ ਕਿਸਾਨ ਜਥੇਬੰਦੀਆਂ ਨੇ, ਕੋਈ ਵੀ ਜਥੇਬੰਦੀ ਨਾ ਆਵੇ, ਕਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਏ, ਉਹਦਾ ਹਰ ਇੱਕ ਬੰਦੇ ਦਾ ਫਰਜ਼ ਬਣਦਾ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਸ ਮੋਰਚੇ ਵਿੱਚ ਆਣ ਕੇ ਹਿੱਸਾ ਪਾਓ ਤੇ ਆਪਣਾ ਗੁਰੂ ਦਾ ਜਿਹੜਾ ਉਹਨਾਂ ਦੋਸ਼ੀਆਂ ਖਿਲਾਫ ਅਸੀਂ ਨਹੀਂ ਮੰਗ ਕੀਤੀ, ਇਹਨਾਂ ਖੁਦ ਕਿਹਾ ਏ ਵੀ ਲੌਂਗੋਵਾਲ ਨੂੰ ਇਹਨਾਂ ਬੰਦੇ ਨੇ ਪਰਚਾ ਦਰਜ ਕਰੋ, ਇਹ ਬੰਦੇ ਡਿਸਮਿਸ ਕਰਾਂਗੇ, ਤੇ ਆਪਦੀ ਜ਼ਬਾਨ ਤੋਂ ਆਪ ਹੀ ਭੱਜ ਗਏ ਨੇ। ਪਰ ਸਾਰੀ ਕੌਮ ਇਕੱਠੀ ਹੋ ਕੇ ਇਹਨਾਂ ਦੋਸ਼ੀਆਂ ਤੇ ਭਾਈ ਆਪਾਂ ਕਾਰਵਾਈ ਕਰਾਈਏ। ਤੇ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤਿੰਨ ਸੌ ਅਠਾਈ ਸਰੂਪ ਨੇ ਜਾਂ ਹੋਰ ਸਰੂਪ ਨੇ, ਉਹ ਕਿੱਥੇ ਨੇ, ਕਿਸ ਹਾਲਾਤਾਂ 'ਚ ਨੇ, ਉਹ ਆਪਾਂ ਭਾਈ ਲਿਆ ਕੇ ਸਾਰੇ ਦੁਨੀਆ ਦੇ ਸਾਹਮਣੇ ਦੱਸੀਏ। ਤੇ ਮੈਂ ਸਾਰੀਆਂ ਜਥੇਬੰਦੀਆਂ ਦਾ, ਕਿਸਾਨ ਜਥੇਬੰਦੀਆਂ ਦਾ, ਭਾਈ ਬਲਦੇਵ ਸਿੰਘ ਸਰਸਾ ਦਾ, ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ, ਜਿਨ੍ਹਾਂ ਨੇ ਚਲੋ ਕਿਸਾਨੀ ਉਹ ਵੀ ਸਾਡਾ ਮੋਰਚਾ ਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਨੇ। ਮੈਂ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਪੰਥ ਲਈ, ਕੌਮ ਲਈ ਆਏ ਨੇ। ਇਸੇ ਤਰ੍ਹਾਂ ਹੀ ਭਾਈ ਸਾਰੇ ਸੇਵਾ ਕਰਦੇ ਰਹੋ।
ਬਹੁਤ ਦੇਰ ਤੋਂ ਇਹ ਧਰਨਾ ਚੱਲ ਰਿਹਾ ਸੀ। ਡੱਲੇਵਾਲ ਸਾਹਿਬ ਦੀ ਪਹਿਲਾਂ ਵੀ ਉਹ ਤੀ ਇਹ ਕਰਨੇ ਦੀ ਇਕੱਠ, ਜਦੋਂ ਫਿਰ ਹੜ੍ਹ ਆ ਗਏ ਸੀ ਉਹਦੇ ਕਰਕੇ ਥੋੜ੍ਹਾ ਕੁ ਅਸੀਂ ਤਾਂ ਇਕੱਲੇ ਸਰੂਪਾਂ ਨੂੰ ਉਹ ਕਹਿੰਦੇ ਸੀ। ਉੱਥੇ ਹਾਲਾਤ ਸਿੱਖੀ ਦੀ ਇਹ ਹੋ ਗਈ ਕਿ ਇੱਕ ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਦੱਸਦਾ, ਸੰਤ ਸਿੰਘ ਮਸਕੀਨ ਜੀ ਹੋਇਆ ਕਰਦੇ ਸੀ, ਉਹਨਾਂ ਨੇ ਚਾਲੀ ਸਾਲ ਪਹਿਲਾਂ ਇੱਥੇ ਕੀਰਤਨ ਕਰਿਆ ਕਰਦੇ ਸੀ ਉਹ ਦੋ ਮਹੀਨੇ। ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਹੈ, ਵਿੱਦਿਅਕ ਅਦਾਰੇ ਖੋਲ੍ਹ ਦਿਓ, ਇਹ ਕਰ ਦਿਓ ਕਿ ਜਿਹੜਾ ਬੱਚਾ ਸਿੱਖੀ ਸਰੂਪ 'ਚ ਹੋਏਗਾ ਉਹਨੂੰ ਫ੍ਰੀ ਪੜ੍ਹਾਇਆ ਜਾਏਗਾ। ਉਹਨਾਂ ਦੀ ਗੱਲ ਮੰਨਣੀ ਤਾਂ ਸਹੀ, ਐਡੇ ਬੜੇ ਦਰਵੇਸ਼ ਦੀ, ਉਹਨਾਂ ਨੂੰ ਅੰਦਰ ਵੜਨਾ ਬੰਦ ਕਰ ਦਿਆ, ਬਾਹਰ ਉਹ ਕਰੇ ਕਰਦੇ ਦੀ ਕਥਾ। ਮੰਜੀ ਸਾਹਿਬ ਕਥਾ ਨਹੀਂ ਕਰਨ ਦਿੱਤੀ ਦੁਬਾਰਾ। ਇਹ ਹਾਲਾਤ ਹੁਣ ਆਪਣੀ ਇਹ ਹੋ ਗਈ। ਹੁਣ ਤੁਸੀਂ ਆਹ ਦੇਖ ਲਓ, ਆਏ ਨਾ ਸਾਈ, ਸਿਰਫ ਵਿੱਦਿਅਕ ਅਦਾਰੇ ਖੋਲ੍ਹੇ ਨੇ ਉਹਨਾਂ ਨੇ, ਭੱਜ ਭੱਜ ਕੇ ਜਾ ਰਹੇ ਨੇ ਸਿੱਖ ਜਿਹੜੇ ਗਰੀਬ ਨੇ। ਉਹਦਾ ਨਤੀਜਾ ਇਹ ਨਿਕਲਿਆ। ਇਹਦੇ ਵਾਸਤੇ ਸਾਨੂੰ ਅੱਜ ਇਕੱਠੇ ਹੋ ਕੇ ਤੁਹਾਡੇ ਚਰਨਾਂ 'ਚ ਆਉਣਾ ਪਿਆ, ਕਿਉਂਕਿ ਸਿੱਖ ਕੌਮ ਨੂੰ ਬੜਾ ਖਤਰਾ ਏ। ਬਹੁਤ ਪਿੱਛੇ ਵਿਦਵਾਨ ਹੋਰ ਬੈਠੇ ਨੇ, ਸਾਡੇ ਪ੍ਰਧਾਨ ਜੀ ਨੇ ਵੀ ਬੋਲਣਾ, ਇਹਦੇ ਕਰਕੇ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ। ਇੰਨਾ ਕਹਿਣਾ ਵੀ ਦੋਸਤੋ, ਹੁਣ ਇਕੱਠੇ ਹੋਣ ਦਾ ਟਾਈਮ ਹੈ, ਸਿੱਖੀ ਨੂੰ ਬਹੁਤ ਖਤਰਾ ਇੰਨਾ।